ਸਰਕਾਰ ਦਾ ਅਸੀਂ ਸਰਕਾਰ ਬਣਾਉਣ 'ਚ ਅਸੀਂ ਮਤਲਬ ਆਪਣਾ ਯੋਗਦਾਨ ਪਾਇਆ ਸਾਰਿਆਂ ਨੇ, ਜਿੰਨੇ ਲੋਕਾਂ ਨੇ, ਪਰ ਹੁਣ ਉਹਨਾਂ ਤੋਂ ਕੋਈ ਆਸ ਹੈ ਨਹੀਂ, ਕਿਉਂਕਿ ਉਹਨਾਂ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਜਿਹੜੇ ਸਾਡੇ ਇੰਨੇ ਸਾਲਾਂ ਤੋਂ ਸਿੰਘ ਬੈਠੇ ਨੇ, ਉਹਨਾਂ ਨੂੰ ਰਿਹਾ ਨਹੀਂ ਕਰਦੇ, ਉਹਨਾਂ ਨੂੰ ਕੋਈ ਪਰੋਲ 'ਤੇ ਨਹੀਂ ਭੇਜਦੇ। ਹਾਂਜੀ, ਉਹਨਾਂ ਨੂੰ ਹੋਰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਅਤੇ ਇਹਨਾਂ ਨੂੰ ਜਦੋਂ ਵੀ ਚਾਹੇ ਜਦੋਂ ਉਦੋਂ ਹੀ ਪਰੋਲ 'ਤੇ ਆ ਜਾਂਦਾ। ਅਤੇ ਜਦੋਂ ਕਿ ਇਹਦੇ ਗੁਨਾਹ ਉਹਨਾਂ ਨਾਲੋਂ ਵੀ ਬਹੁਤ ਵੱਡੇ ਗੁਨਾਹ ਨੇ ਇਹਨੇ ਕੀਤੇ ਹੋਏ। ਸ਼ੁਰੂ ਸ਼ੁਰੂ 'ਚ ਉਹਨਾਂ ਨੇ ਕਿਹਾ ਸੀਗਾ, ਭਗਵੰਤ ਮਾਨ ਨੇ ਵੀ ਕਿਹਾ ਸੀਗਾ ਵੀ ਸਭ ਤੋਂ ਪਹਿਲ ਦੇ ਮੁੱਦੇ 'ਤੇ ਇਹਨੂੰ ਮਤਲਬ ਲਵਾਂਗੇ ਅਸੀਂ, ਜਿਹੜੇ ਬੰਦੀ ਸਿੰਘ ਨੇ ਇਹਨੂੰ ਇਹਦੇ ਕੋਈ ਛੋਟੀ ਜਿਹੀ ਗੱਲ ਦੱਸਦੇ ਸੀ ਨੂੰ ਵੀ ਛੋਟੀ ਜਿਹੀ ਗੱਲ ਹੈ ਤਾਂ ਬਸ ਜਾਂਦ ਜਦੋਂ ਸਰਕਾਰ ਸਾਡੀ ਬਣਾਓ ਅਤੇ ਅਸੀਂ ਪਹਿਲ ਦੇ ਮੁੱਦੇ ਨੂੰ ਆਧਾਰ 'ਤੇ ਉਹ ਕਰਾਂਗੇ।
ਇਹ ਤੇ ਉਹੀ ਸਰਕਾਰ ਜਿਹੜੀ ਕਹਿੰਦੀ ਸੀ ਆਪਾਂ ਪੰਜਾਂ ਮਿੰਟਾਂ 'ਚ ਐਮ ਐਸ ਪੀ ਵੀ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਪਰ ਕੋਈ ਸਾਨੂੰ ਉਹਨਾਂ ਤੋਂ ਮਿਲਿਆ ਨਹੀਂ ਕੁਛ ਵੀ ਸਾਨੂੰ ਉਹਨਾਂ ਤੋਂ। ਦੁਬਾਰੇ ਸਰਕਾਰ ਨਹੀਂ ਆ ਆ ਸਕਦੀ, ਕਿਉਂਕਿ ਇਹਨਾਂ ਦਾ ਹਾਲ ਤਾਂ ਉਹੀ ਸੁ- ਸੁਖਬੀਰ ਬਾਦਲ ਉਹਨਾਂ ਵਰਗਾ ਹੋਣਾ ਹੈ ਅਤੇ ਉਹੀ ਜਾਪਦਾ, ਉਹੀ ਸਾਰਾ ਕੁਛ ਹੈ। ਸਾਰੇ ਪਾਸੋਂ ਇਹੀ ਆਵਾਜ਼ਾਂ ਆ ਰਹੀਆਂ ਨੇ ਕਿ ਇਹਨਾਂ ਦਾ ਹਾਲ ਹੁਣ ਅੱਗੇ ਬੰਦਾ ਹੀ ਹੋਣਾ ਜੀ। ਕੁਰਸੀ 'ਤੇ ਬਹਿੰਦੇ ਹੀ ਭੁੱਲ ਜਾਂਦੇ ਆ। ਅਤੇ ਹੁਣ ਵੀ ਜੇ ਕੱਲ੍ਹ ਨੂੰ ਉਹਨਾਂ ਦੀ ਕੋਈ ਸਰਕਾਰ ਆ ਜਾਵੇ ਬਾਈ ਜਾਂ ਮੰਨ ਲਓ ਤੁਸੀਂ, ਅਤੇ ਇਹ ਫਿਰ ਉਸ ਤਰ੍ਹਾਂ ਹੀ ਉਹੀ ਚੀਜ਼ ਹੋ ਜਾਏਗੀ, ਨਹੀਂ ਇਹ ਕ- ਕਰਦੇ। ਅਤੇ ਹੁਣ ਸੁਖਬੀਰ ਬਾਦਲ ਹੋਰ ਸਾਰੇ ਹੀ ਅਕਾਲੀ ਦਲ ਵਾਲੇ ਭੱਜੇ ਫਿਰਦੇ, ਅਸੀਂ ਇੱਦਾਂ ਕਰਦੇ ਹਾਂ, ਛਡਾਵਾਂਗੇ, ਕਰਾਂਗੇ ਜੀ। ਅਜੇ ਤੱਕ ਇਹਨਾਂ ਵੱਲੋਂ ਵੀ ਕੋਈ ਦੱਸੋ ਕੋਈ ਕਿਸੇ ਕੋਈ ਗੱਲ ਨਹੀਂ ਹੋਈ ਹੈਗੀ।
ਇਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਕਿ ਸੁਖਬੀਰ ਬਾਦਲ ਹੁਣੀ ਅੱਜ ਨਾ ਗੱਲ ਕਰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ, ਤੇ ਥੋੜ੍ਹਾ ਜਿਹਾ ਸਬਕ ਲੈ ਲਓ ਉਹਨਾਂ ਤੋਂ, ਕਿਉਂਕਿ ਉਹਨਾਂ ਨੂੰ ਅੱਜ ਚੇਤਾ ਆਇਆ। ਜਦੋਂ ਉਹਨਾਂ ਕੋਲ ਰਾਜ ਭਾਗ ਸੀ ਤੇ ਉਸ ਵੇਲੇ ਉਹ ਵੀ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ, ਤੇ ਉਦੋਂ ਉਹਨਾਂ ਨੂੰ ਵੀ ਸਿੱਖ ਚੰਗੇ ਨਹੀਂ ਸੀ ਲੱਗਦੇ। ਤੇ ਸਿੱਖ ਕੌਮ ਉਹ ਆ ਜਿਹੜੀ ਜਿਹਦੇ ਨਾਲ ਖੜ੍ਹ ਜੇ ਪੰਜਾਬ ਦੇ ਵਿੱਚ ਤੇ ਉਹਦੀ ਕਦੀ ਪਿੱਠ ਨਹੀਂ ਲੱਗਦੀ। ਤੇ ਪਰ ਤੇ ਜਦੋਂ ਲਾਗੇ ਜੇ ਇਲੈਕਸ਼ਨਾਂ ਆਉਂਦੀਆਂ ਉਦੋਂ ਫਿਰ ਨਵੀਆਂ ਨਵੀਆਂ ਗੱਲਾਂ ਕੱਢ ਕੇ ਲਿਆਉਂਦੇ ਨੇ ਤੇ ਫਿਰ ਸਾਥ ਦੇਣ ਲਈ ਵੀ ਆ ਜਾਂਦੇ। ਪਰ ਸਰਕਾਰ ਨੂੰ ਬਹੁਤ ਮਾੜੀ ਗੱਲ ਹੈ, ਇੱਧਰ ਧਿਆਨ ਦੇਣਾ ਚਾਹੀਦਾ। ਪਰ ਬੜੀ ਗੱਲ ਗਲਤ ਆ, ਜਿਹੜੇ ਬੰਦਾ ਸਜ਼ਾ ਹੀ ਭੁਗਤ ਚੁੱਕਿਆ ਉਹਨੂੰ ਫਿਰ ਰੱਖਣ ਦਾ ਕਿਉਂ, ਕੀ ਮਤਲਬ ਹੈ, ਐਸਾ ਡਰ ਕਿਉਂ? ਤੇ ਇਦਾਂ ਹੀ ਫਿਰ ਪੰਜਾਬ ਸਰਕਾਰ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਪੰਜਾਬ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ। ਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਜਿਹੜਾ ਆਪਾਂ ਲਿਆਉਣ ਦੀ ਗੱਲ ਕਰਦੇ ਹਾਂ, ਜਿਹੜੇ ਆਪਣੇ ਲੋਕ ਆ ਉਹਨਾਂ ਨੂੰ ਤੇ ਲੈ ਆਈਏ ਵਿਚਾਰੇ ਜਿਹੜੇ ਸਜ਼ਾ ਭੁਗਤ ਚੁੱਕੇ ਆ। ਤੁਹਾਡੀ ਸਰਕਾਰ ਆ ਪੰਜਾਬ 'ਚ, ਤੁਸੀਂ ਰਾਜ ਸਭਾ 'ਚ ਮੈਂਬਰ ਜੇ, ਇਹ ਆਪਣੇ ਲੋਕ ਜਿਹੜੇ ਵਿਚਾਰੇ ਸਜ਼ਾਵਾਂ ਹੀ ਪੂਰੀਆਂ ਕਰ ਚੁੱਕੇ ਆ, ਫਿਰ ਉਹਨਾਂ ਨੂੰ ਆਪਾਂ ਕਿਉਂ ਉੱਥੇ ਰੱਖਿਆ ਵਾ? ਸਜ਼ਾ ਪੂਰੀ ਕਰ ਚੁੱਕੇ ਨੂੰ ਆਪਾਂ ਛੱਡੀਏ, ਉਹ ਕਿਤੇ ਨਾ ਕਿਤੇ ਫਿਰ ਗੁੱਸਾ ਆਣ ਕੇ ਇਲੈਕਸ਼ਨਾਂ 'ਚ ਕੱਢਦੇ ਨੇ। ਇਸ ਕਰਕੇ ਇਹਨਾਂ ਨੂੰ ਸੁਖਬੀਰ ਬਾਦਲ ਤੋਂ ਸਿੱਖਿਆ ਲੈਣੀ ਚਾਹੀਦੀ ਆ ਔਰ ਜਲਦ ਤੋਂ ਜਲਦ ਜਿਹੜਾ ਵਾ ਬੰਦੀ ਸਿੰਘਾਂ ਨੂੰ ਰਿਹਾ ਕਰਕੇ ਤੇ ਮੋਰਚਾ ਜਿਹੜਾ ਵਾ ਫਤਿਹ ਕਰ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Desk tv, ਮੈਂ ਤੁਹਾਡੇ ਨਾਲ Simardeep singh. ਇਸ ਵਕਤ ਮੋਹਾਲੀ CHANDIGARH ਦੀ ਸਰਹੱਦ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਪਿਛਲੇ ਵੀਹ ਮਹੀਨਿਆਂ ਤੋਂ KAUMI INSAF MORCHA ਚੱਲ ਰਿਹਾ। ਕੌਮੀ ਇਨਸਾਫ ਮੋਰਚੇ ਤੋਂ ਭਾਵ ਕਿ ਆਪਣੀ ਕੌਮ ਨੂੰ ਲੈ ਕੇ ਇਨਸਾਫ ਜਿਹੜੇ ਆ ਉਹ ਸਰਕਾਰ ਨੂੰ ਅਪੀਲ ਲਾਈ ਜਾ ਰਹੀ ਹੈ ਕਿ ਬੰਦੀ ਸਿੰਘ ਜਿਹੜੇ ਨੇ ਉਹ ਰਿਹਾਅ ਕੀਤੇ ਜਾਣ। ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਉਸ ਦਾ ਜਿਹੜਾ ਹਿਸਾਬ ਆ ਉਹ ਵੀ ਪੈਂਡਿੰਗ ਆ। ਸੋ ਉਸ ਨੂੰ ਲੈ ਕੇ ਵੀਹ ਮਹੀਨਿਆਂ ਤੋਂ ਇਹ ਸੰਘਰਸ਼ ਜਿਹੜਾ ਆ ਉਹ ਚੱਲਦਾ ਪਿਆ ਆ। ਇਸ ਕਹਿ ਲਈਏ ਕਿ ਟੋਟਲੀ ਕਈ ਦਿਨਾਂ ਤੋਂ ਨਿਹੰਗ ਸਿੰਘ ਡਟੇ ਹੋਏ ਨੇ, ਚੜ੍ਹਦੀ ਕਲਾ ਵਾਲੀ ਫੌਜ ਇਹਨਾਂ ਨੂੰ ਆਖਿਆ ਜਾਂਦਾ ਹੈ। ਸੋ ਗੱਲਬਾਤ ਕਰਾਂਗੇ ਕਿ ਪਿਛਲੇ ਵੀਹ ਮਹੀਨਿਆਂ ਤੋਂ ਇਸ ਧਰਨੇ ਦੀ ਅਗਵਾਈ ਜੋ ਹੈ ਉਹ ਕਿੰਨਾਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਸ ਧਰਨੇ ਦੀ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ। ਮੇਰੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਾਜੀ ਹੋਈ ਫੌਜ ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਹੈਗੀਆਂ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਫਤਿਹ ਜੀ।
ਕੀ ਨਾਮ ਪਿਆਰਿਓ ਤੁਹਾਡਾ?
ਮੇਰਾ ਜਥੇਦਾਰ ਲਖਵੀਰ ਸਿੰਘ, ਜ਼ਿਲ੍ਹਾ ਜਥੇਦਾਰ ਮੋਹਾਲੀ ਬੁੱਢਾ ਦਲ।
ਪਿਆਰਿਓ, ਵੀਹ ਮਹੀਨੇ ਹੋ ਗਏ ਇਸ ਸੰਘਰਸ਼ ਨੂੰ ਚੱਲਦਿਆਂ। KAUMI INSAF MORCHA ਆ, ਇਨਸਾਫ ਮੰਗਿਆ ਜਾ ਰਿਹਾ ਹੈ ਸਰਕਾਰ ਤੋਂ। ਹਾਲਾਂਕਿ ਕਈ ਵਾਰ ਆਸਾਂ ਟੁੱਟ ਜਾਂਦੀਆਂ ਨੇ, ਇੰਨਾ ਲੰਬਾ ਸਮਾਂ ਬੀਤ ਜਾਂਦਾ ਆ। ਹੁਣ ਵੀ ਕਰੀਬ ਵੀ ਦੋ ਸਾਲ ਹੋ ਚੱਲੇ ਆ। ਇਸ ਮੋਰਚੇ ਦੇ ਵਿੱਚ ਅਲੱਗ-ਅਲੱਗ ਸਰਮੌਰ ਜਥੇਬੰਦੀਆਂ ਵੀ ਪਹੁੰਚਦੀਆਂ ਨੇ। ਮੌਜੂਦਾ ਜੋ ਐਮਪੀ ਨੇ ਭਾਈ amritpal singh, ਉਹ ਵੀ ਪਹੁੰਚੇ ਸੀਗੇ। ਸੋ ਹੁਣ ਕੀ ਰਣਨੀਤੀ ਹੈ ਇਸ ਮੋਰਚੇ ਦੀ?
ਉਹ ਰਣ ਰਣਨੀਤੀ ਦਾ ਹੁਣ ਇਹ ਜਿਹੜੇ ਇੱਥੇ ਜਿਹੜੀ ਕਮੇਟੀ ਬਣੀ ਹੋਈ ਹੈ ਜੀ, ਉਹ ਸਾਨੂੰ ਜੋ ਕੁਛ ਜਦੋਂ ਵੀ ਕੋਈ ਵੀ ਅੱਗੇ ਵਧਣ ਲਈ ਕਿਸੇ ਪਾਸੇ ਜਾਣ ਵਾਸਤੇ ਉਹ ਕਰ ਕਹਿੰਦੇ ਆ, ਜੋ ਵੀ ਹੁਕਮ ਕਰਦੇ ਆ, ਅਸੀਂ ਉਸ 'ਤੇ ਫੁੱਲ ਚੜ੍ਹਾਉਂਦੇ ਹਾਂ ਅਤੇ ਉਹੀ ਸਾਨੂੰ ਅੱਗੇ ਉਹ ਕਰਦੇ ਆ ਜੀ।
ਹੂੰ
ਤਾਂ ਅਤੇ ਰਣਨੀਤੀ ਤਾਂ ਉਹੀ ਦੱਸ ਸਕਦੇ ਹੈ ਵੀ ਅੱਗੇ ਕੀ ਹੈ ਜੀ ਉਹਨਾਂ ਦਾ। ਹਾਂਜੀ।
ਕੀ ਲੱਗਦਾ ਹੈ, ਵੀ ਵੀਹ ਮਹੀਨੇ ਹੋ ਗਏ, ਇਸ ਤੋਂ ਪਹਿਲਾਂ ਵੀ ਆਪਾਂ ਸਰਕਾਰਾਂ ਨੂੰ ਅਪੀਲਾਂ ਲਾਈਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅਠਾਈ ਅਠਾਈ ਸਾਲ, ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਭੁਗਤਦਿਆਂ। ਸੋ ਹੁਣ ਕੀ ਲੱਗਦਾ ਹੈ ਕਿ ਆਸ ਹੈਗੀ ਹੈ ਸਰਕਾਰ ਤੋਂ ਕਿ ਬੰਦੀ ਸਿੰਘ ਰਿਹਾ ਕਰਨਗੇ? ਕਿਉਂਕਿ ਦੂਜੇ ਪਾਸੇ ਜਦੋਂ ਵੀ ਰਾਮ ਰਹੀਮ ਨੂੰ ਪਰੋਲ ਦਿੱਤੀ ਜਾਂਦੀ ਹੈ ਤਾਂ ਸਿੱਖਾਂ ਦਾ ਜਿਹੜਾ ਰੋਸ ਹੈ ਉਹ ਜ਼ਰੂਰ ਵੱਧ ਜਾਂਦਾ। ਸੋ ਉਸ ਨੂੰ ਲੱਗ ਕੀ ਸਰ ਆਸ ਲੱਗਦੀ ਹੈ ਸਰਕਾਰ ਤੋਂ?
ਨਹੀਂ, ਸਰਕਾਰ ਤੋਂ ਕੋਈ ਆਸ ਨਹੀਂ ਲੱਗਦੀ ਜੀ।
ਹੂੰ
ਜਿੰਨਾ ਸਰਕਾਰ ਦਾ ਅਸੀਂ ਸਰਕਾਰ ਬਣਾਉਣ 'ਚ ਅਸੀਂ ਮਤਲਬ ਆਪਣਾ ਯੋਗਦਾਨ ਪਾਇਆ ਸਾਰਿਆਂ ਨੇ, ਜਿੰਨੇ ਲੋਕਾਂ ਨੇ, ਪਰ ਹੁਣ ਉਹਨਾਂ ਤੋਂ ਕੋਈ ਆਸ ਹੈ ਨਹੀਂ, ਕਿਉਂਕਿ ਉਹਨਾਂ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ, ਨਾ ਉਹਨਾਂ ਨੇ ਕਦੀ ਕੋਈ ਇਹੋ ਜਿਹੀ ਕੋਈ ਸਿਗਰਟ ਕੀਤੀ ਹੈ ਇੱਥੇ ਆਉਣ ਦੀ, ਅਤੇ ਇਸ ਕਰਕੇ ਸਾਨੂੰ ਉਹਨਾਂ ਤੋਂ ਕੋਈ ਆਸ ਨਹੀਂ ਲੱਗਦੀ ਵੀ ਉਹ ਸਾਨੂੰ ਕੋਈ ਦੇਣਗੇ ਸਾਨੂੰ।
ਹੂੰ ਹੂੰ
ਹਾਂਜੀ,
ਕੀ ਲੱਗਦਾ ਹੈ, ਗੁੱਸਾ ਉਦੋਂ ਵੱਧਦਾ ਹੈ ਸਿੱਖਾਂ ਦੇ ਵਿੱਚ, ਮਨਾਂ ਨੂੰ ਠੇਸ ਪਹੁੰਚਦੀ ਹੈ ਕਿ ਜਦੋਂ ਇੱਕ ਬਲਾਤਕਾਰੀ ਦੇ ਕੇਸ ਹੋਣ ਸੱਚਾ ਸੌਦਾ ਰਾਮ ਰਹੀਮ ਤੇ ਉਸ ਨੂੰ ਪੈਰੋਲ ਦਿੱਤੀ ਜਾਂਦੀ ਹੈ, ਫਰਲੋ ਦਿੱਤੀ ਜਾਂਦੀ ਹੈ, ਸੋ ਉਦੋਂ ਕੀ ਮਨ ਤੇ ਬੀਤਦੀ ਹੈ?
ਬਿਲਕੁਲ ਰੋਸ ਹੁੰਦਾ ਜੀ ਇਸ ਚੀਜ਼ ਦਾ ਵੀ ਜਿਹੜੇ ਸਾਡੇ ਇੰਨੇ ਸਾਲਾਂ ਤੋਂ ਸਿੰਘ ਬੈਠੇ ਨੇ, ਉਹਨਾਂ ਨੂੰ ਰਿਹਾ ਨਹੀਂ ਕਰਦੇ, ਉਹਨਾਂ ਨੂੰ ਕੋਈ ਪਰੋਲ 'ਤੇ ਨਹੀਂ ਭੇਜਦੇ। ਹਾਂਜੀ, ਉਹਨਾਂ ਨੂੰ ਹੋਰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਅਤੇ ਇਹਨਾਂ ਨੂੰ ਜਦੋਂ ਵੀ ਚਾਹੇ ਜਦੋਂ ਉਦੋਂ ਹੀ ਪਰੋਲ 'ਤੇ ਆ ਜਾਂਦਾ, ਅਤੇ ਜਦੋਂ ਕਿ ਇਹਦੇ ਗੁਨਾਹ ਉਹਨਾਂ ਨਾਲੋਂ ਵੀ ਬਹੁਤ ਵੱਡੇ ਗੁਨਾਹ ਨੇ ਇਹਨੇ ਕੀਤੇ ਹੋਏ, ਅਤੇ ਉਹਨੂੰ ਸਰਕਾਰ ਇੱਦਾਂ ਕਰਦੀ ਹੈ। ਸਾਨੂੰ ਇਸ ਚੀਜ਼ ਦਾ ਬੜਾ ਰੋਸ ਹੈ।
ਹੋਰ ਸਰ ਮੋਰ ਜਥੇਬੰਦੀਆਂ ਦੀ ਗੱਲ ਕਰ ਲਾਂ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਹੁਣ ਇਸ ਮੋਰਚੇ ਤੱਕ ਪਹੁੰਚੀਆਂ ਨੇ ਜਾਂ ਇਸ ਵੇਲੇ ਕਿਹੜੀਆਂ ਸ਼ਾਮਲ ਹੈਗੀਆਂ ਨੇ?
ਮੋਰਚੇ 'ਚ ਦੇਖੋ ਜੀ, ਪਹਿਲਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਥੇਦਾਰ ਬਾਬਾ ਮਾਨ ਸਿੰਘ ਜੀ ਵੀ, ਉਹਨਾਂ ਦੇ ਵੱਲੋਂ ਅਸੀਂ ਬੈਠੇ ਹਾਂ ਇੱਥੇ, ਅਤੇ ਬਾਬਾ ਕੁਲਵਿੰਦਰ ਸਿੰਘ ਜੀ ਬੈਠੇ ਨੇ ਤਰਨਾ ਦਲ, ਤਰਨਾ ਦਲ ਅਰਬ ਅਰਵਾ ਖਰਵਾ ਬਾਬਾ ਰਾਜਾ ਰਾਜ ਸਿੰਘ ਜੀ, ਉਹ ਵੀ ਇੱਥੇ ਬੈਠੇ ਨੇ, ਅਤੇ ਹੋਰ ਵੀ ਕਈ ਜਥੇਬੰਦੀਆਂ, ਇੱਕ ਫਿਰੋਜ਼ਪੁਰ ਤੋਂ ਜਥੇਬੰਦੀ ਉਹ ਵੀ ਇੱਥੇ ਬੈਠੀ ਹੈ ਜੀ ਤਰਨੇ ਦਲ ਦੀ, ਅਤੇ ਕਈ ਜਥੇਬੰਦੀਆਂ ਇੱਥੇ ਬੈਠੀਆਂ ਨੇ।
ਮਤਲਬ ਜਿਹੜੀਆਂ ਇਸ ਉਹਦੇ 'ਚ ਯੋਗਦਾਨ ਪਾ ਰਹੀਆਂ ਨੇ ਜੀ।
ਬਾਬਾ ਜੀ, ਅੱਜ ਵੀ ਚੜ੍ਹਦੀ ਕਲਾ 'ਚ ਆਪਾਂ, ਵੀਹ ਮਹੀਨੇ ਹੋ ਗਏ ਡਟੇ ਆ ਇਸ ਮੋਰਚੇ ਦੇ ਵਿੱਚ, ਭਾਵੇਂ ਗਰਮੀਆਂ ਵੀ ਬੀਤੀਆਂ ਨੇ, ਠੰਡ ਵਾਲਾ ਮੌਸਮ ਵੀ ਦੇਖਿਆ ਹੋਊਗਾ, ਸੜਕਾਂ 'ਤੇ ਤੁਸੀਂ ਅੱਜ ਰਹਿ ਰਹੇ ਹੋ। ਇਹ ਸਾਡੀ ਕੌਮ ਹੀ ਐਸੀ ਹੈ ਜਿਨ੍ਹਾਂ ਨੇ ਜੰਗਲਾਂ ਦੇ ਵਿੱਚ ਵੀ ਦਿਨ ਕੱਟੇ ਨੇ। ਸੋ ਅੱਜ ਚੜ੍ਹਦੀ ਕਲਾ ਆ, ਲੰਗਰ ਚੌਵੀ ਘੰਟੇ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ। ਸੋ ਉਸ ਨੂੰ ਲੈ ਕੇ ਹੁਣ ਕੀ ਕੀ ਤਿਆਰੀਆਂ ਨੇ, ਕਿੰਨੇ ਕੁ ਸਿੰਘ ਜਿਹੜੇ ਨੇ ਇਸ ਮੋਰਚੇ ਦੇ ਵਿੱਚ ਸ਼ਾਮਲ ਰਹਿੰਦੇ ਨੇ?
ਮੋਰਚੇ 'ਚ ਦੇਖੋ ਜੀ, ਕਦੇ ਵੱਧ, ਇਹ ਤਾਂ ਵੱਧਦੇ ਘੱਟਦੇ ਰਹਿੰਦੇ ਗਿਣਤੀ ਜੀ, ਅਤੇ ਤਕਰੀਬਨ ਜਿਹੜੇ ਪੱਕੇ ਬੈਠੇ ਨੇ ਉਹ ਤਾਂ ਪੱਕੇ ਬੈਠੇ ਹੀ ਨੇ ਜੀ ਇੱਥੇ, ਉਹ ਨਹੀਂ ਕਿਤੇ ਭੱਜ ਜਾਂਦੇ।
ਹੂੰ
ਅਤੇ ਜਥੇਦਾਰ ਜਿਹੜੇ ਮੁਖੀ ਨੇ ਉਹ ਕਿਤੇ ਮਾੜਾ ਮੋਟਾ ਕਿਤੇ ਕੋਈ ਭੋਗ ਕੋਈ ਇਸ ਤਰ੍ਹਾਂ ਚਲੇ ਜਾਂਦੇ ਨੇ, ਪਰ ਜਦੋਂ ਕੋਈ ਇਹਦੇ ਵੱਲੋਂ ਕਮੇਟੀ ਵੱਲੋਂ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ, ਉਦੋਂ ਬਹੁਤ ਸੰਗਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਜੀ।
ਹੂੰ
ਹੁਣ ਪੰਦਰਾਂ ਅਗਸਤ ਨੂੰ ਬਹੁਤ ਜ਼ਿਆਦਾ ਫੌਜ ਸੀ ਜੀ, ਕੋਈ ਅੰਤ ਨਹੀਂ, ਮਤਲਬ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਸੀ ਪੰਦਰਾਂ ਅਗਸਤ ਨੂੰ, ਇੰਨੀ ਸੰਗਤ ਆਈ ਪੰਜਾਬ ਤੋਂ ਜੀ, ਅਤੇ ਹੋਰਾਂ ਜ਼ਿਲ੍ਹਿਆਂ ਤੋਂ ਵੀ, ਜਿਵੇਂ ਹਰਿਆਣੇ ਤੋਂ, ਸਾਰੇ ਪਾਸਿਓਂ ਆਈ ਜੀ ਸੰਗਤ।
ਹੂੰ ਇਸ ਮੋਰਚੇ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਸ਼ਮੂਲੀਅਤ ਕੀਤੀ ਸੀ?
ਕਿਸਾਨ ਜਥੇਬੰਦੀਆਂ ਵੀ ਆਉਂਦੀਆਂ ਜੀ, ਆਉਂਦੀਆਂ ਜੀ, ਹਾਂਜੀ ਹਾਂਜੀ, ਸਾਰੇ ਜਥੇਬੰਦੀਆਂ ਆਉਂਦੀਆਂ ਜੀ। ਨਿਹੰਗ ਸਿੰਘ ਜਥੇਬੰਦੀਆਂ ਤਾਂ ਚਲੋ ਆਉਂਦੀਆਂ ਆਉਂਦੀਆਂ, ਬਾਕੀ ਹੋਰ ਵੀ ਲੱਖੋਵਾਲ ਪੱਕਾ ਬੈਠਾ ਉਹਨਾਂ ਜਥੇਬੰਦੀ ਬੈਠੀ ਹੈ ਜੀ।
ਸ਼ੁਰੂ ਸ਼ੁਰੂ 'ਚ ਆਪਾਂ ਬੜਾ ਦੇਖਦੇ ਰਹੇ ਜਦੋਂ KAUMI INSAF MORCHA ਲੱਗਾ ਸੀਗਾ, ਸਕੂਲਾਂ ਦੇ ਵਿਦਿਆਰਥੀ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਚੌਂਕਾਂ ਦੇ ਵਿੱਚ ਖੜ੍ਹਦੇ ਸਨ ਕਿ ਬੰਦੀ ਸਿੰਘ ਰਿਹਾਅ ਕਰੋ। ਵਿਦਿਆਰਥੀਆਂ ਨੂੰ ਵੀ ਇਹ ਚੀਜ਼ ਦਾ ਪਤਾ ਹੋਊਗਾ ਕਿ ਇੰਨਾ ਇੰਨਾ ਸਮਾਂ ਹੋ ਗਿਆ ਜੇਲ੍ਹਾਂ ਦੇ ਵਿੱਚ, ਤਾਂ ਹੀ ਮੇਰੇ ਖਿਆਲ ਉਹਨਾਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ। ਪਰ ਸਰਕਾਰ ਦੇ ਕੰਨ ਦੇ ਉੱਪਰ ਇਹ ਜਿਹੜੀ ਗੱਲ ਆ ਉਹ ਕਿਉਂ ਨਹੀਂ ਪਹੁੰਚ ਪਾ ਰਹੀ? ਸਰਕਾਰ ਦੇ ਮਨਾਂ ਦੇ ਵਿੱਚ ਜੇਕਰ ਕਹਿ ਲਈਏ ਕੀ ਚੱਲ ਰਿਹਾ, ਕੀ ਲੱਗਦਾ, ਕੀ ਮਨ ਖਿਆਲ?
ਸਰਕਾਰ ਦੇਖੋ, ਜਦੋਂ ਸ਼ੁਰੂ ਸ਼ੁਰੂ ਤੋਂ ਉਹਨਾਂ ਨੇ ਕਿਹਾ ਸੀਗਾ, ਭਗਵੰਤ ਮਾਨ ਨੇ ਵੀ ਕਿਹਾ ਸੀਗਾ ਵੀ ਸਭ ਤੋਂ ਪਹਿਲ ਦੇ ਮੁੱਦੇ 'ਤੇ ਇਹਨੂੰ ਮਤਲਬ ਲਵਾਂਗੇ ਅਸੀਂ, ਜਿਹੜੇ ਬੰਦੀ ਸਿੰਘ ਨੇ ਉਹਨੂੰ ਉਹਨੂੰ ਕੋਈ ਛੋਟੀ ਜਿਹੀ ਗੱਲ ਦੱਸਦੇ ਸੀ ਨੂੰ ਵੀ ਛੋਟੀ ਜਿਹੀ ਗੱਲ ਹੈ ਤਾਂ ਬਸ ਜਾਂਦ ਜਦੋਂ ਸਰਕਾਰ ਸਾਡੀ ਬਣਾਓ ਅਤੇ ਅਸੀਂ ਪਹਿਲ ਦੇ ਮੁੱਦੇ ਨੂੰ ਆਧਾਰ 'ਤੇ ਉਹ ਕਰਾਂਗੇ।
ਹੂੰ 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 ਇਹ ਤੇ ਉਹੀ ਸਰਕਾਰ ਜਿਹੜੀ ਕਹਿੰਦੀ ਸੀ ਆਪਾਂ ਪੰਜਾਂ ਮਿੰਟਾਂ 'ਚ ਐਮ ਐਸ ਪੀ ਵੀ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਪਰ ਕੋਈ ਸਾਨੂੰ ਉਹਨਾਂ ਤੋਂ ਮਿਲਿਆ ਨਹੀਂ ਜੀ ਕੁਛ ਵੀ ਸਾਨੂੰ ਇਹਨਾਂ ਤੋਂ, ਅਤੇ ਨਾ ਕੋਈ ਲਾਭ ਮਿਲਿਆ, ਨਾ ਕੋਈ ਇਹਨਾਂ ਦਾ ਨੁਮਾਇੰਦਾ ਇੱਥੇ ਸਾਡੇ ਕੋਲ ਆਇਆ।
ਹੂੰ ਇਹ ਸਰਕਾਰ ਬਾਨਵੇਂ ਸੀਟਾਂ ਦੇ ਨਾਲ ਜਿਤਾਇਆ ਜੀ, ਐਮ ਐਲ ਏ ਬਣਾਇਆ ਉਹਨਾਂ ਨੂੰ। ਕੀ ਲੱਗਦਾ ਬਦਲਾਵ ਦੀ ਸਰਕਾਰ ਉਸ ਤਰੀਕੇ ਨਾਲ ਦੇਖੀ ਮਿਲਣ ਨੂੰ?
ਨਹੀਂ ਜੀ, ਮਤਲਬ ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀ, ਜੋ ਸਾਡੇ ਮਨ 'ਚ ਹੈ ਸੀ ਵੀ ਸਾਨੂੰ ਹੈ ਸੀ ਵੀ ਆਸਾਂ ਸੀਗੀਆਂ, ਉਹ ਆਸ ਸਾਨੂੰ ਨਹੀਂ ਹੈਗੀ ਮਿਲੀ ਹੈਗੀ।
ਹੂੰ
ਅਤੇ ਹੁਣ ਵੀ ਜੇ ਇਹਨਾਂ ਦੇ ਹੈ ਟਾਈਮ ਹੈਗਾ, ਜੇ ਥੋੜ੍ਹਾ ਜਿਹਾ ਇਹਨਾਂ ਦੇ ਮਨ 'ਚ ਕੋਈ ਮਹਾਰਾਜ ਕਿਰਪਾ ਕਰੇ ਵੀ ਇਹ ਇਹੋ ਜਿਹਾ ਕੋਈ ਕੰਮ ਕਰਨ, ਹਾਂਜੀ, ਸਿੰਘਾਂ ਨੂੰ ਰਿਹਾ ਕਰਨ, ਅਤੇ ਫਿਰ ਅਸੀਂ ਇਹਨਾਂ ਦੇ ਨਾਲ ਚੜ੍ਹਦੀ ਕਲਾ ਹੋ ਜਾਵੇ ਇਹਨਾਂ ਦੀ, ਪਰ ਲੱਗਦਾ ਨਹੀਂ ਜਿੱਦਾਂ ਜਿਸ ਤਰੀਕੇ ਨਾਲ।
ਹੂੰ ਪਰ ਜੇਕਰ ਅਜਿਹੇ ਹਾਲਾਤ ਰਹਿੰਦੇ ਨੇ ਇਸ ਸਰਕਾਰ ਦੇ ਤਾਂ ਲੱਗਦਾ ਪੰਜਾਬ ਦੇ ਲੋਕ ਦੁਬਾਰਾ ਚੁਣਨਗੇ ਇਸ ਸਰਕਾਰ ਨੂੰ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਦੁਬਾਰੇ ਸਰਕਾਰ ਨਹੀਂ ਆ ਆ ਸਕਦੀ, ਕਿਉਂਕਿ ਇਹਨਾਂ ਦਾ ਹਾਲ ਤਾਂ ਉਹੀ ਸੁ- ਸੁਖਬੀਰ ਬਾਦਲ ਉਹਨਾਂ ਵਰਗਾ ਹੋਣਾ ਹੈ ਅਤੇ ਉਹੀ ਜਾਪਦਾ, ਉਹੀ ਸਾਰਾ ਕੁਛ ਹੈ।
ਹੂੰ ਹੂੰ
ਸਾਰੇ ਪਾਸੋਂ ਇਹੀ ਆਵਾਜ਼ਾਂ ਆ ਰਹੀਆਂ ਨੇ ਕਿ ਇਹਨਾਂ ਦਾ ਹਾਲ ਹੁਣ ਅੱਗੇ ਬੰਦਾ ਹੀ ਹੋਣਾ ਜੀ।
ਅਕਾਲੀ ਦਲ ਸਰਕਾਰ ਵੇਲੇ ਦੀ ਗੱਲ ਕਰਾਂ, ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਉਸ ਤੋਂ ਪਹਿਲਾਂ ਅਕਾਲੀ ਦਲ ਨੇ ਰਾਜ ਕੀਤਾ ਆ, ਭਾਜਪਾ ਦੇ ਨਾਲ ਗਠਬੰਧਨ ਹੋਇਆ, ਸਰਕਾਰ ਬਣੀ। ਇਹ ਅਕਾਲੀ ਦਲ ਨੂੰ ਉਸ ਵੇਲੇ ਕਿਉਂ ਨਹੀਂ ਯਾਦ ਆਇਆ ਕਿ ਆਪਾਂ ਅਕਾਲੀ ਜਿੰਨੇ ਵੀ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਰਿਹਾਅ ਕਰਵਾਈਏ? ਹਾਲਾਂਕਿ ਬੀਜੇ ਤੱਕ ਬੀਜੇਪੀ ਤੱਕ ਪਾਵਰ ਸੀਗੀ ਉਹਨਾਂ ਦੀ, ਉਸ ਵੇਲੇ ਕਿਉਂ ਨਹੀਂ ਉਹ ਚੀਜ਼ਾਂ ਯਾਦ ਆਈਆਂ? ਹੁਣ ਆ ਕੇ ਸਟੇਜਾਂ ਤੇ ਖੜ੍ਹ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਗੀਤ ਬੋਲਣੇ, ਉਹਨਾਂ ਦੀ ਰਿਹਾਈ ਲਈ ਮੰਗ ਕਰਨੀ, ਧਰਨਿਆਂ ਦੇ ਵਿੱਚ ਸ਼ਾਮਲ ਹੋਣਾ, ਸੋ ਇਹ ਚੀਜ਼ਾਂ ਹੁਣ ਕਿਉਂ ਸਾਹਮਣੇ ਆ ਰਹੀਆਂ ਨੇ? ਪਾਰਟੀ ਹਲਕੀ ਪੈ ਰਹੀ ਹੈ, ਇਸ ਕਰਕੇ ਲੋਕਾਂ ਨੂੰ ਦਿਖਾਵਾ ਕੀਤਾ ਜਾ ਰਿਹਾ?
ਨਹੀਂ ਦੇਖੋ, ਇਹ ਤਾਂ ਇਹ ਸੀਟ ਇੱਦਾਂ ਦੀ ਹੈ, ਕੋਈ ਕੁਰਸੀ ਇੱਦਾਂ ਦੀ ਹੈ ਜੀ, ਅਤੇ ਜਿਸ 'ਤੇ ਦੇਖੋ ਹੁਣ ਭਗਵੰਤ ਮਾਨ ਹੈ, ਬੜਾ ਕੁਛ ਸਾਡੇ ਨਾਲ ਵਾਅਦੇ ਕਰਕੇ ਗਿਆ ਅਤੇ ਉਹ ਉੱਥੇ ਜਾ ਕੇ ਭੁੱਲ ਕੁਰਸੀ 'ਤੇ ਬਹਿੰਦੇ ਹੀ ਭੁੱਲ ਜਾਂਦੇ ਆ।
ਹਾਂ ਹਾਂ ਬਿਲਕੁਲ। ਹੂੰ
ਅਤੇ ਹੁਣ ਵੀ ਜੇ ਕੱਲ੍ਹ ਨੂੰ ਉਹਨਾਂ ਦੀ ਕੋਈ ਸਰਕਾਰ ਆ ਜਾਵੇ ਬਾਈ ਚਾਂਸ ਮੰਨ ਲਓ ਤੁਸੀਂ, ਅਤੇ ਇਹ ਫਿਰ ਉਸ ਤਰ੍ਹਾਂ ਹੀ ਉਹੀ ਚੀਜ਼ ਹੋ ਜਾਏਗੀ। ਨਹੀਂ ਇਹ ਕ- ਕਰਦੇ ਇਹ ਤਾਂ।
ਐਸੀ ਕੀ ਕੁਰਸੀ 'ਚ ਤਾਕਤ ਆ ਗਈ ਜਿਹੜੇ ਆਮ ਲੋਕਾਂ ਦੇ ਆਪਾਂ ਮੁੱਦੇ ਭੁੱਲ ਜਾਂਦੇ ਆ?
ਹਾਂਜੀ ਹਾਂਜੀ ਹਾਂ, ਕੁਰਸੀ ਕਰਕੇ ਇਸ ਤਰ੍ਹਾਂ ਕਰਦੇ ਆ ਸਰ।
ਹੂੰ
ਅਤੇ ਹੁਣ ਸੁਖਬੀਰ ਬਾਦਲ ਹੋਰ ਸਾਰੇ ਹੀ ਅਕਾਲੀ ਦਲ ਵਾਲੇ ਭੱਜੇ ਫਿਰਦੇ, ਅਸੀਂ ਇੱਦਾਂ ਕਰਦੇ ਹਾਂ, ਛਡਾਵਾਂਗੇ, ਕਰਾਂਗੇ ਜੀ। ਅਜੇ ਤੱਕ ਇਹਨਾਂ ਵੱਲੋਂ ਵੀ ਕੋਈ ਦੱਸੋ ਕੋਈ ਕਿਸੇ ਕੋਈ ਗੱਲ ਨਹੀਂ ਹੋਈ ਹੈਗੀ।
ਹੂੰ ਖਾਸ ਕਰਕੇ ਜੇਕਰ ਗੱਲ ਕਰਾਂ ਅੱਜ ਸਿੱਖਾਂ ਦੀ ਸੁਪਰੀਮ ਪਾਵਰ ਜਿਹੜੀ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈਗਾ ਇਸ ਮੋਰਚੇ ਦੇ ਵਿੱਚ?
ਨਹੀਂ, ਸਾਡੇ ਇੱਥੇ ਦਾ ਕੋਈ ਸਹਿਯੋਗ ਨਹੀਂ ਹੈਗਾ ਜੀ ਨਾ, ਇਹਨਾਂ ਇੱਥੇ ਕੋਈ ਨਹੀਂ।
ਕੋਈ ਸਹਿਯੋਗ ਨਹੀਂ।
ਇੱਕ ਵਾਰ ਆਏ ਸੀ ਜੀ ਪ੍ਰਧਾਨ ਜੀ, ਅਤੇ ਉਦੋਂ ਇੱਥੇ ਕੁਛ ਵੱਧ ਘੱਟ ਬੋਲੇ ਜਾਂ ਕੁਛ ਹੋਇਆ, ਪਰ ਅਸੀਂ ਉਸ ਚੀਜ਼ ਨੂੰ ਗਲਤ ਸਮਝਿਆ ਵੀ ਨਹੀਂ ਇੱਥੇ ਆਇਆ ਨਾਲ ਉਹਨਾਂ ਨੇ ਇੱਦਾਂ ਨਹੀਂ ਬਿਹੇਵ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸਾਂਝਾ ਮੋਰਚਾ ਇਹਦੇ ਵਿੱਚ ਤਾਂ ਹਰ ਕੋਈ ਵੀ ਆ ਸਕਦਾ।
ਹੂੰ ਬਿਲਕੁਲ ਬਿਲਕੁਲ।
ਅਤੇ ਇਹਦੇ ਵਿੱਚ ਜਿੱਦਾਂ ਕੋਈ ਕੋਈ ਵੀ ਜਥੇਬੰਦੀ, ਚਾਹੇ ਭਾਵੇਂ ਸਾਡੇ ਤੋਂ ਵੱਖ ਵੱਖਰੀ ਜਥੇਬੰਦੀ ਹੋਰ ਵੀ ਹੋਵੇ ਕੋਈ, ਉਹ ਵੀ ਆ ਕੇ ਇੱਥੇ ਆਪਣਾ ਕੋਈ ਹੱਕ ਕੋਈ ਰੱਖ ਸਕਦੇ, ਪੱਖ ਰੱਖ ਸਕਦੇ ਆ।
ਹੂੰ
ਅਤੇ ਇਹ ਸਾਨੂੰ ਉਹਦਾ ਦੁੱਖ ਵੀ ਹੋਇਆ ਸੀ, ਪਰ ਉਹਦੇ ਮਗਰੋਂ ਸਾਡੇ ਕੋਲ ਇੱਥੇ ਕੋਈ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ
ਸ਼੍ਰੋਮਣੀ ਕਮੇਟੀ ਵੱਲੋਂ ਕੋਈ ਲੰਗਰ ਸੇਵਾ ਨੂੰ ਲੈ ਕੇ ਕੋਈ ਸਹਿਯੋਗ ਦਿੱਤਾ ਗਿਆ ਹੋਵੇ?
ਨਹੀਂ। ਇੱਥੇ ਲੰਗਰ ਸਿਰਫ ਇੱਕ ਹੈਗੇ ਜੀ ਕਾਰ ਸੇਵਾ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ, ਅਤੇ ਇੱਕ ਆਪਣੇ ਇੱਥੋਂ ਅੰਬ ਸਾਹਿਬ ਤੋਂ ਆਉਂਦਾ ਇਹ ਲੰਗਰ ਇੱਥੇ ਚੱਲ ਬਣ ਕੇ, ਉਹ ਸ਼ਾਇਦ ਉਹਨਾਂ ਦੇ ਵਿੱਚ ਕੋਈ ਉਹਨਾਂ ਦਾ ਹੋਵੇ।
ਪਰ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੰਨੇ ਲੋਕਾਂ ਦੇ ਸਾਈਨ ਕਰਵਾਏ ਗਏ, ਫਾਰਮ ਭਰਵਾਏ ਗਏ, ਫਿਰ ਉਹ ਕਿਸ ਕੰਮ ਦੇ ਰਹੇ, ਉਹਦਾ ਕੀ ਸਹਿਯੋਗ ਰਿਹਾ?
ਉਹਨਾਂ ਸੰਤਾਂ ਤੋਂ ਸਹਿਯੋਗ ਦਾ ਕੋਈ ਮਿਲੇ ਨਹੀਂ ਹੈ ਜੀ। ਜੇ ਸਹਿਯੋਗ ਹੁੰਦਾ ਹੁਣ ਨੂੰ ਕੁਛ ਨਾ ਕੁਛ ਹੋਇਆ ਹੁੰਦਾ ਜੀ, ਫਿਰ ਪਤਾ ਲੱਗਦਾ ਸਾਨੂੰ ਵੀ ਹਾਂ ਜਿਹੜੇ ਸਾਈਨ ਕਰਾਏ ਉਹਨਾਂ ਦਾ ਕੋਈ ਸਾਨੂੰ ਮਿਲਿਆ।
ਹੂੰ
ਅਤੇ ਹੁਣ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ ਜੀ।
ਵੀਡੀਓ ਰਾਹੀਂ ਕੋਈ ਸਰਕਾਰ ਨੂੰ ਸੁਨੇਹਾ ਲਾਣਾ ਚਾਹੁੰਦੇ ਹੋਵੋ?
ਸਰਕਾਰ ਨੂੰ ਤਾਂ ਇਹ ਸੁਨੇਹਾ ਲਾਉਂਦੇ ਵੀ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਪੂਰੇ ਕਰੋ, ਹੁਣ ਵੀ ਤੁਹਾਡਾ ਟਾਈਮ ਹੈ ਜੇ, ਜੇ ਤੁਸੀਂ ਨਹੀਂ ਕਰੋਗੇ ਨਾ ਇਸ ਤਰ੍ਹਾਂ ਉਹ ਕਰੋਗੇ ਤਾਂ ਫਿਰ ਤੁਹਾਡਾ ਵੀ ਉਹ ਸੁਖਬੀਰ ਬਾਦਲ ਵਰਗਾ ਇਹਨਾਂ ਵਰਗੇ ਹਾਲ ਹੋਣਾ ਹੈ।
ਹੂੰ ਹੂੰ
ਇਹ ਇਸ ਚੀਜ਼ ਨੂੰ ਸਮਝ ਲੈਣ। ਹਾਂਜੀ।
ਰਾਜਨੀਤੀ ਦੀ ਗੱਲ ਕਰਾਂ, ਰਾਜਨੀਤੀ ਦੇ ਵਿੱਚ ਕਈ ਅਜਿਹੀਆਂ ਪਾਰਟੀਆਂ ਦੇਖੀਆਂ, ਹਰ ਇੱਕ ਪਾਰਟੀ ਨੂੰ ਅਜ਼ਮਾ ਲਿਆ। ਅੱਜ ਜੋ ਪਾਰਟੀ ਦੇਖਣ ਵਾਲੀ ਰਹਿ ਗਈ ਸੀ ਉਸ ਨੂੰ ਵੀ ਆਪਾਂ ਮੌਜੂਦਾ ਸਰਕਾਰ ਦੀ ਹੋਂਦ 'ਚ ਲਿਆ ਕੇ ਆਪਾਂ ਦੇਖ ਲਿਆ। ਪਰ ਮੈਂ ਅਜਿਹੇ ਸਮੇਂ ਦੀ ਗੱਲ ਕਰਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜੋ ਸਮਾਂ ਸੀ, ਹਰ ਇੱਕ ਧਰਮ ਨੂੰ ਉੱਚੇ ਪੱਧਰ ਤੇ ਨਿਯੁਕਤ ਕੀਤਾ ਜਾਂਦਾ ਸੀ, ਕਿਸੇ ਤਰ੍ਹਾਂ ਦੇ ਭੇਦਭਾਵ ਨਹੀਂ ਸੀਗਾ, ਕੋਈ ਜੇਲ੍ਹਾਂ ਨਹੀਂ ਸੀਗੀਆਂ, ਕੋਈ ਚੋਰੀਆਂ, ਕੋਈ ਕ੍ਰਾਈਮ ਕੁਝ ਨਹੀਂ ਸੀਗਾ। ਸੋ ਉਹ ਸਮਾਂ ਚਾਹੀਦਾ, ਅੱਜ ਲੱਗਦਾ ਸਿੱਖ ਰਾਜ ਉਹ ਹੋਣਾ ਚਾਹੀਦਾ ਹੈ। ਅਜਿਹੇ ਰਾਜ ਦੇ ਵਿੱਚ ਹਰ ਇੱਕ ਦਾ ਜੋ ਮੁੱਦਾ ਆ ਉਹ ਅੱਗੇ ਰੱਖਿਆ ਜਾਵੇ, ਹਰ ਇੱਕ ਦੀ ਗੱਲ ਸੁਣੀ ਜਾਵੇ।
ਬਿਲਕੁਲ ਹੋਣਾ ਚਾਹੀਦਾ ਜੀ, ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜੇ ਉਸ ਤਰ੍ਹਾਂ ਰਾਜ ਆਏ ਫਿਰ ਤਾਂ ਕਿਆ ਬਾਤਾਂ ਜੀ, ਕਿਆ ਗੱਲਬਾਤ ਹੈ ਜੀ।
ਹੂੰ ਬਿਲਕੁਲ।
ਪਰ ਹੁਣ ਇਹ ਸਾਨੂੰ ਇਹ ਮਤਲਬ ਸਰਕਾਰਾਂ ਹੀ ਨਹੀਂ ਸਾਨੂੰ ਇਹ ਚਾਹੁੰਦੀਆਂ ਵੀ ਉਸ ਤਰ੍ਹਾਂ ਦੀ ਗੱਲ ਹੋਵੇ, ਕਿਉਂਕਿ ਇਹਨਾਂ ਦਾ ਆਪਣਾ ਜਿਹੜਾ ਹੈਗਾ ਉਹ ਸਾਰਾ ਕੁਝ ਹਿਲਜੁਲ ਹਿਲਜੁਲ ਹੁੰਦੀ ਹੈ, ਅਤੇ ਇਸ ਕਰਕੇ ਸਾਨੂੰ ਇਹ ਤਾਂ ਹੀ ਸਾਡੀ ਸੁਣਵਾਈ ਨਹੀਂ ਕਰਦੇ ਜੀ ਇਹ।
ਹੂੰ ਹੂੰ ਬਿਲਕੁਲ।
ਹਾਂਜੀ, ਵਾਹਿਗੁਰੂ ਖਾਲਸਾ।
ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਿਲਕੁਲ ਵੀਹ ਮਹੀਨੇ ਹੋ ਗਏ ਇਸ ਮੋਰਚੇ ਦੀ ਅਗਵਾਈ ਕਰਦਿਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਪਿਛਲੇ ਵੀਹ ਮਹੀਨਿਆਂ ਤੋਂ ਇਸ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ। ਗੱਲ ਕਰ ਲਈਏ, ਇੱਕ ਅਜਿਹਾ ਸਮਾਂ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮੇ ਜਾਰੀ ਹੁੰਦੇ ਸਨ, ਜਥੇਦਾਰ ਅਕਾਲੀ ਫੂਲਾ ਸਿੰਘ ਜੀ ਅਤੇ ਉਹਨਾਂ ਦਾ ਹੁਕਮਨਾਮਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਮੱਥੇ ਹੁੰਦਾ ਸੀ। ਸੋ ਅਜਿਹੇ ਸਮੇਂ ਦੀ ਅੱਜ ਲੋੜ ਹੈਗੀ ਆ, ਅਜਿਹੇ ਜਥੇਦਾਰ ਦੀ ਅੱਜ ਕੌਮ ਨੂੰ ਲੋੜ ਹੈਗੀ ਆ। ਅਜਿਹਾ ਰਾਜਾ ਜਿਸਨੇ ਇੱਕ ਅੱਖ ਨਾਲ ਅਜਿਹਾ ਨਹੀਂ ਸੋਚਿਆ ਕਿ ਮੈਂ ਕਿਸੇ ਦੇ ਨਾਲ ਧੱਕਾ ਕਰਨਾ, ਹਰ ਇੱਕ ਨੂੰ ਉੱਚੇ ਪੱਧਰ ਤੇ ਰੱਖਣਾ, ਹਰ ਇੱਕ ਨੂੰ ਇਨਸਾਫ ਦਿਵਾਉਣਾ। ਸੋ ਅਜਿਹੇ ਰਾਜ ਦੀ ਜੇਕਰ ਬਾਬਾ ਜੀ ਨੇ ਗੱਲ ਕੀਤੀ ਤਾਂ ਅਜਿਹਾ ਰਾਜ ਹੋਣਾ ਚਾਹੀਦਾ। ਇਸ ਮੋਰਚੇ ਦੇ ਵਿੱਚ ਅੱਜ ਸੋਨੂ ਜੰਡਿਆਲਾ ਸਮਾਜ ਸੇਵਕ ਵੀ ਪਹੁੰਚੇ ਨੇ, ਸ਼ਮੂਲੀਅਤ ਕੀਤੀ ਹੈਗੀ ਆ, ਨਿਹੰਗ ਸਿੰਘਾਂ ਨਾਲ ਗੱਲਬਾਤ ਵੀ ਕੀਤੀ ਆ ਕਿ ਇਸ ਮੋਰਚੇ ਦੀ ਰਣਨੀਤੀ ਕੀ ਹੈ, ਕਿਹੜੇ ਕਿਹੜੇ ਨੁਮਾਇੰਦੇ ਇਸ ਜਗ੍ਹਾ ਤੇ ਪਹੁੰਚੇ ਨੇ ਜਾਂ ਕੀ ਇੱਥੇ ਸਾਰ ਲਿੱਤੀ ਜਾ ਰਹੀ ਹੈ, ਉਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੋਨੂ ਜੰਡਿਆਲਾ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਹ ਮਹੀਨੇ ਹੋ ਗਏ ਆਪਣੀ ਸਿੱਖ ਕੌਮ ਕਿਤੇ ਵੀ ਚੱਲ ਜੇ, ਜੇਕਰ ਕਿਤੇ ਆਪਣੀ ਮੰਗਾਂ ਨੂੰ ਲੈ ਕੇ ਗੱਲ ਕਰੀਏ ਤਾਂ ਡਟੀ ਰਹਿੰਦੀ ਹੈ। ਖਾਸ ਕਰਕੇ ਚੜ੍ਹਦੀ ਕਲਾ ਵਾਲੇ ਸਿੰਘ ਅੱਜ ਵੀ ਡਟੇ ਨੇ, ਸਮੁੰਦਰ ਦੇ ਲੰਗਰ ਲੱਗੇ ਨੇ, ਚੌਵੀ ਘੰਟੇ ਲੰਗਰ ਲੱਗੇ ਰਹਿੰਦੇ ਨੇ। ਕੀ ਮਹਿਸੂਸ ਕੀਤਾ ਅੱਜ ਮੋਰਚੇ 'ਚ ਪਹੁੰਚੇ ਹੋ, ਬੰਦੀ ਸਿੰਘਾਂ ਦੀ ਰਿਹਾਈ ਲਈ ਪੋਸਟਰ ਲੱਗੇ ਨੇ ਹਰ ਕਿਤੇ, ਸੋ ਕੀ ਵਿਚਾਰ ਨੇ ਤੁਹਾਡੇ ਇਸ ਬਾਰੇ?
ਮੋਰਚਾ ਚੜ੍ਹਦੀ ਕਲਾ 'ਚ ਹੈ ਜੀ, ਜਿੱਥੇ ਵੀ ਗੁਰੂ ਸਾਹਿਬ ਦੀਆਂ ਫੌਜਾਂ ਦੇ ਪਹਿਰੇ ਲੱਗ ਜਾਂਦੇ ਉਹ ਤੇ ਫਿਰ ਚੜ੍ਹਦੀ ਕਲਾ ਵਾਲਾ ਹੀ ਕੰਮ ਹੁੰਦਾ ਹੁਣ। ਪਰ ਬੜੇ ਦੁੱਖ ਦੀ ਇੱਕ ਗੱਲ ਆ ਵੀ ਸਰਕਾਰਾਂ ਜਿਹੜੀਆਂ ਵਾ ਉਹ ਪਤਾ ਨਹੀਂ ਕਿੱਥੇ ਸੁੱਤੀਆਂ ਨੇ। ਦੋ ਸਾਲ ਹੋ ਗਏ ਆ ਇੱਥੇ ਇੰਨਾ ਲੰਮਾ ਸਮਾਂ ਸੰਘਰਸ਼ ਚੱਲਣ ਡਿਆਂ ਨੂੰ। ਜਿਹੜੀਆਂ ਸਰਕਾਰਾਂ ਸੱਤਾ ਦੇ ਵਿੱਚ ਆਈਆਂ ਸੀ, ਕਹਿੰਦੀਆਂ ਸੀ ਕਿ ਅਸੀਂ ਇਨਸਾਫ ਕਰਾਂਗੇ, ਹਰ ਕਿਸੇ ਨੂੰ ਨਾਲ ਲੈ ਕੇ ਚੱਲਾਂਗੇ, ਕਦੀ ਧਰਨੇ ਨਹੀਂ ਲੱਗਣ ਦੇਵਾਂਗੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਵਾਂਗੇ। ਪਤਾ ਨਹੀਂ ਉਹ ਕਿਹੜਾ ਰਾਜ ਜੀ ਜਿਹੜਾ ਨਵਾਂ ਹੀ ਅੱਜ। ਵੇਖੋ, ਇਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਕਿ ਸੁਖਬੀਰ ਬਾਦਲ ਹੁਣੀ ਅੱਜ ਨਾ ਗੱਲ ਕਰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ, ਤੇ ਥੋੜ੍ਹਾ ਜਿਹਾ ਸਬਕ ਲੈ ਲਓ ਉਹਨਾਂ ਤੋਂ, ਕਿਉਂਕਿ ਉਹਨਾਂ ਨੂੰ ਅੱਜ ਚੇਤਾ ਆਇਆ। ਜਦੋਂ ਉਹਨਾਂ ਕੋਲ ਰਾਜ ਭਾਗ ਸੀ ਤੇ ਉਸ ਵੇਲੇ ਉਹ ਵੀ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ, ਤੇ ਉਦੋਂ ਉਹਨਾਂ ਨੂੰ ਵੀ ਸਿੱਖ ਚੰਗੇ ਨਹੀਂ ਸੀ ਲੱਗਦੇ। ਤੇ ਸਿੱਖ ਕੌਮ ਉਹ ਆ ਜਿਹੜੀ ਜਿਹਦੇ ਨਾਲ ਖੜ੍ਹ ਜੇ ਪੰਜਾਬ ਦੇ ਵਿੱਚ ਤੇ ਉਹਦੀ ਕਦੀ ਪਿੱਠ ਨਹੀਂ ਲੱਗਦੀ। ਤੇ ਪਰ ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਇਕ ਤੇ ਤੇਰਾਂ ਐਮ ਪੀ ਨੇ, ਤੇ ਇਹਨਾਂ ਚੋਂ ਚੰਦ ਬੰਦੇ ਨੇ, ਕੋਈ ਇੱਕ ਦੋ ਹੀ ਜਿਹੜੇ ਗੱਲ ਕਰਦੇ ਨੇ ਜੋ ਆਪਣੇ ਲੋਕਾਂ ਦੀ ਗੱਲ ਕਰਦੇ ਨੇ, ਬਾਕੀ ਤੇ ਉੱਥੇ ਫਜ਼ੂਲ ਦੀਆਂ ਗੱਲਾਂ ਕਰਕੇ, ਵੇਸਟ ਕਰਕੇ ਕੰਮ ਆਪਣਾ ਟਾਈਮ ਤੇ ਉਹ ਘਰਾਂ ਨੂੰ ਤੁਰ ਜਾਂਦੇ ਨੇ। ਤੇ ਜਦੋਂ ਲਾਗੇ ਜੇ ਇਲੈਕਸ਼ਨ ਆਉਂਦੀਆਂ, ਉਦੋਂ ਫਿਰ ਨਵੀਆਂ ਨਵੀਆਂ ਗੱਲਾਂ ਕੱਢ ਕੇ ਲਿਆਉਂਦੇ ਨੇ ਤੇ ਫਿਰ ਸਾਥ ਦੇਣ ਲਈ ਵੀ ਆ ਜਾਂਦੇ। ਪਰ ਸਰਕਾਰ ਨੂੰ ਬਹੁਤ ਮਾੜੀ ਗੱਲ ਹੈ, ਇੱਧਰ ਧਿਆਨ ਦੇਣਾ ਚਾਹੀਦਾ। ਔਰ ਇਸ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੇਕਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਕਿਸੇ ਨੇ ਗੱਲ ਕੀਤੀ ਤੇ ਉਹ ਅੰਮ੍ਰਿਤਸਰ ਤੋਂ ਐਮਪੀ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਵੀ ਅਸੀਂ ਉਹਨਾਂ ਨੂੰ ਮਿਲੇ ਸੀਗੇ, ਇਹਦੇ ਲਈ ਉਹਨਾਂ ਨੂੰ ਮੰਗ ਪੱਤਰ ਦਿੱਤਾ। ਉਹਨਾਂ ਦੇ ਧਿਆਨ 'ਚ ਜਦੋਂ ਲਿਆਂਦੀ, ਉਸ ਬੰਦੇ ਨੇ ਬਿਨ ਦੇਰੀ ਕੀਤੇ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਹੀ ਜਿਹੜਾ ਉੱਥੇ ਮਸਲਿਆਂ ਨੂੰ ਚੁੱਕਿਆ ਸੀ ਦੋਨਾਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਔਰ ਬੰਦੀ ਸਿੰਘਾਂ ਦੀ ਰਿਹਾਈ ਨੂੰ, ਕਿ ਸੰਵਿਧਾਨ ਦੇ ਮੁਤਾਬਕ ਜੋ ਲੋਕ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਛੱਡਣਾ ਚਾਹੀਦਾ। ਪਰ ਬੜੀ ਗੱਲ ਗਲਤ ਆ, ਜਿਹੜੇ ਬੰਦਾ ਸਜ਼ਾ ਹੀ ਭੁਗਤ ਚੁੱਕਿਆ ਉਹਨੂੰ ਫਿਰ ਰੱਖਣ ਦਾ ਕਿਉਂ, ਕੀ ਮਤਲਬ ਹੈ, ਐਸਾ ਡਰ ਕਿਉਂ? ਤੇ ਇਦਾਂ ਹੀ ਫਿਰ ਪੰਜਾਬ ਸਰਕਾਰ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਪੰਜਾਬ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ। ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਕਿਸੇ ਨੇ ਗੱਲ ਨਹੀਂ ਕੀਤੀ। ਤੇ ਹੁਣ ਆ ਐਮਪੀ ਜਿਹੜੇ ਚੰਨੀ ਸਾਹਿਬ ਗਏ ਨੇ ਪੰਜਾਬ ਤੋਂ ਚੁਣ ਕੇ, ਤੇ ਉਹਨਾਂ ਨੇ ਜਿਹੜਾ ਵਾ ਜਾ ਕੇ ਉੱਥੇ ਗੱਲ ਰੱਖੀ ਆ। ਔਰ ਚੰਗੀ ਗੱਲ ਹੈ, ਜਿਹੜੇ ਲੋਕ ਗੱਲ ਰੱਖਦੇ, ਲੋਕ ਯਾਦ ਰੱਖਦੇ, ਭੁੱਲਦੇ ਨਹੀਂ।
ਰਾਘਵ ਚੱਢੇ ਵੱਲੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਲਿਆਉਣ ਦੀ ਵੀ ਗੱਲ ਕੀਤੀ ਗਈ ਸੀ ਪੰਜਾਬ ਦੇ ਵਿੱਚ ਖਾਸ ਕਰਕੇ, ਪਰ ਜੇਕਰ ਅਜਿਹੀ ਸੋਚ ਮਹਾਰਾਜਾ ਰਣਜੀਤ ਸਿੰਘ ਵਰਗੀ ਲੀਡਰ ਰੱਖਣ ਤਾਂ ਮੈਨੂੰ ਲੱਗਦਾ ਹੈ ਕਿ ਹਰ ਇੱਕ ਨਾਲ ਇੱਕੋ ਜਿਹਾ ਇਨਸਾਫ ਹੋਏਗਾ, ਕਿਸੇ ਨਾਲ ਧੱਕਾ ਨਹੀਂ ਹੋਏਗਾ।
ਬਿਲਕੁਲ, ਮੈਂ ਜਿੱਦਾਂ ਰਾਘਵ ਚੱਢੇ ਹੋਣਾ ਨੇ ਬੋਲੀ ਸੀ ਇਹ ਗੱਲ, ਮੈਂ ਉਹਨਾਂ ਦੇ ਹੱਕ ਦੇ ਵਿੱਚ ਦੇਖੋ ਬੋਲਿਆ ਸੀਗਾ। ਔਰ ਚੰਗੀ ਗੱਲ ਹੈ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਨੂੰ ਲਿਆਉਣ ਦੇ ਲਈ ਗੱਲ ਕੀਤੀ ਜਿਹੜੀ, ਪਰ ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਜਿਹੜਾ ਆਪਾਂ ਲਿਆਉਣ ਦੀ ਗੱਲ ਕਰਦੇ ਹਾਂ, ਜਿਹੜੇ ਆਪਣੇ ਲੋਕ ਆ ਉਹਨਾਂ ਨੂੰ ਤੇ ਲੈ ਆਈਏ ਵਿਚਾਰੇ ਜਿਹੜੇ ਸਜ਼ਾ ਭੁਗਤ ਚੁੱਕੇ ਆ। ਤੁਹਾਡੀ ਸਰਕਾਰ ਆ ਪੰਜਾਬ 'ਚ, ਤੁਸੀਂ ਰਾਜ ਸਭਾ 'ਚ ਮੈਂਬਰ ਜੇ, ਇਹ ਆਪਣੇ ਲੋਕ ਜਿਹੜੇ ਵਿਚਾਰੇ ਸਜ਼ਾਵਾਂ ਹੀ ਪੂਰੀਆਂ ਕਰ ਚੁੱਕੇ ਆ, ਫਿਰ ਉਹਨਾਂ ਨੂੰ ਆਪਾਂ ਕਿਉਂ ਉੱਥੇ ਰੱਖਿਆ ਵਾ? ਸਜ਼ਾ ਪੂਰੀ ਕਰ ਚੁੱਕੇ ਨੂੰ ਆਪਾਂ ਛੱਡੀਏ। ਇਸ ਕਰਕੇ ਜਿਹੜੇ ਵਿਚਾਰੇ ਬੈਠੇ ਇੰਨੇ ਚਿਰ ਤੋਂ, ਬੜਾ ਦੁੱਖ ਲੱਗਦਾ ਵੇਖ ਕੇ, ਭਾਵੇਂ ਚੜ੍ਹਦੀ ਕਲਾ 'ਚ ਨੇ, ਪਰ ਜਿਹੜੇ ਲੋਕ ਇੱਥੋਂ ਲੰਘਦੇ ਨੇ ਨਾ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਤਕਲੀਫ ਜ਼ਰੂਰ ਹੁੰਦੀ ਆ ਵੀ ਸਾਡੇ ਲੋਕ ਜਿਹੜੇ ਬੈਠੇ ਆ ਉਹ ਕਿਤੇ ਨਾ ਕਿਤੇ ਫਿਰ ਗੁੱਸਾ ਆਣ ਕੇ ਇਲੈਕਸ਼ਨਾਂ 'ਚ ਕੱਢਦੇ ਨੇ। ਇਸ ਕਰਕੇ ਇਹਨਾਂ ਨੂੰ ਸੁਖਬੀਰ ਬਾਦਲ ਤੋਂ ਸਿੱਖਿਆ ਲੈਣੀ ਚਾਹੀਦੀ ਆ ਔਰ ਜਲਦ ਤੋਂ ਜਲਦ ਜਿਹੜਾ ਵਾ ਬੰਦੀ ਸਿੰਘਾਂ ਨੂੰ ਰਿਹਾ ਕਰਕੇ ਤੇ ਮੋਰਚਾ ਜਿਹੜਾ ਵਾ ਫਤਿਹ ਕਰਨਾ।
ਧੰਨਵਾਦ। ਸੋ ਬਿਲਕੁਲ ਵੀਹ ਮਹੀਨੇ ਹੋ ਗਏ ਇਸ ਮੋਰਚੇ ਨੂੰ ਚੱਲਦੇ, ਕਰੀਬ ਦੋ ਸਾਲ ਜਿਹੜੇ ਨੇ ਉਹ ਹੋ ਜਾਣਗੇ।
ਟ੍ਰੇਨ ਦਾ ਵਾ ਨਾ
ਸੋ ਦੇਖਦੇ ਹਾਂ ਕਿੰਨਾ ਲੰਬਾ ਸਮਾਂ ਸਰਕਾਰ ਹੋਰ ਦੇਖਦੀ ਹੈ, ਇਸ ਨੂੰ ਧਿਆਨ ਦੇ ਵਿੱਚ ਲਿਆਉਂਦੀ ਹੈ ਜਾਂ ਨਹੀਂ ਲਿਆਉਂਦੀ।
ਟ੍ਰੇਨ ਦਾ ਜਿਹੜਾ ਬੰਦਾ।
ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ Simardeep ਸਿੰਘ ਮੋਹਾਲੀ।